ਕੋਈ ਵੇਲਾ ਹੁੰਦਾ ਸੀ, ਕਿਸੇ ਜੱਟ ਸਰਦਾਰ ਦੀ ਧੀ ਉਹਦੇ ਵਿਹੜਿਓਂ, ਉਹਦੇ ਦਿੱਤੇ ਗਏ ਕੱਪੜਿਆਂ 'ਚ ਤੇ ਉਹਦੇ ਦਿੱਤੇ ਗਏ ਸੋਨੇ ਦੇ ਗਹਿਣਿਆਂ 'ਚ ਜਾਂਦੀ ਸੀ। ਪਰ ਅੱਜ ਵੇਲਾ ਉਲਟ ਗਿਆ। ਅੱਜ ਕਿਸੇ ਵੀ ਜੱਟ ਦੀ ਧੀ ਕਿਸੇ ਪੈਲਸ 'ਚ ਤੇ ਕਿਸੇ ਮੁੱਲ ਦੇ ਕਿਰਾਏ ਦੇ ਕੱਪੜਿਆਂ 'ਚ ਤੇ ਨਕਲੀ ਗਹਿਣਿਆਂ 'ਚ ਜਾਂਦੀ ਹੈ। ਕਿੰਨਾ ਵੇਲਾ ਬਦਲ ਗਿਆ। ਕਦੀ ਵਿਆਹਾਂ 'ਚ ਮਠਿਆਈਆਂ ਘਰ ਦੀਆਂ ਬਣੀਆਂ ਹੁੰਦੀਆਂ ਸਨ, ਹੁਣ ਸਾਰੀਆਂ ਮੁੱਲ ਦੀਆਂ ਨੇ। ਉਦੋਂ ਸਾਰਾ ਸਾਂਝਾ ਪਰਿਵਾਰ ਇਕੱਠਾ ਕਾਜ ਰਚਾਉਂਦਾ ਸੀ, ਇਕੱਠਾ ਕਰਦਾ ਸੀ, ਕਿਉਂਕਿ ਪਰਿਵਾਰ ਸੰਯੁਕਤ ਸਨ, ਪਰ ਹੁਣ ਟੁੱਟ ਗਏ ਨੇ। ਉਹ ਸਾਂਝੇ ਪਰਿਵਾਰਾਂ ਦੇ ਚਾਚੇ ਤਾਏ ਆਪ ਹੀ ਵਿਆਹਾਂ ਦੀ ਤਿਆਰੀਆਂ ਵੀ ਕਰਦੇ ਸਨ ਤੇ ਆਪ ਹੀ ਵਿਆਹਾਂ 'ਚ ਨੱਚਦੇ ਗਾਉਂਦੇ ਸਨ, ਪਰ ਹੁਣ ਕਿਰਾਏ ਦੇ ਨਚਾਰ ਆਉਂਦੇ ਨੇ, ਆਰਕੈਸਟਰਾ ਵਾਲੇ। ਕਿੰਨਾ ਵੇਲਾ ਬਦਲ ਗਿਆ। ਰਹਿੰਦੀ ਖੁੰਦੀ ਕਸਰ ਬਾਹਰ ਜਾਣ ਦੇ ਰੁਝਾਨ ਨੇ ਪੂਰੀ ਕਰ ਦਿੱਤੀ।